ਥਾਣਾ ਰਾਵਲਪਿੰਡੀ ਪੁਲਿਸ ਵੱਲੋਂ ਹੈਰੋਇਨ ਸਮੇਤ ਇੱਕ ਮੁਲਜ਼ਮ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਪੁਲਿਸ ਵੱਲੋਂ ਮੁਲਜ਼ਮ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਰਾਵਲਪਿੰਡੀ ਲਾਭ ਸਿੰਘ ਨੇ ਦੱਸਿਆ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਤਹਿਤ ਐਸਆਈ ਜਗਦੀਸ਼ ਰਾਜ ਵੱਲੋਂ ਪਿੰਡ ਬੀੜ ਢੰਡੋਲੀ ਨਜ਼ਦੀਕ ਨਹਿਰ ਵਾਲੇ ਪੁਲ ਉੱਪਰ ਨਾਕਾਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਪੁਲਿਸ ਨੂੰ ਇੱਕ ਨੌਜਵਾਨ ਹੱਥ ਵਿੱਚ ਮੋਮੀ ਲਿਫਾਫਾ ਫੜੀ ਆਉਂਦਾ ਦਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ ਅਤੇ ਯਕਦਮ ਪਿੱਛੇ ਨੂੰ ਮੁੜਨ ਲੱਗਾ, ਜਿਸ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕਰ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਪ੍ਰਦੀਪ ਕੁਮਾਰ ਪੁੱਤਰ ਕਨ੍ਹਈਆ ਲਾਲ ਵਾਸੀ ਮੁਹੱਲਾ ਸ਼ਹੀਦ ਭਗਤ ਸਿੰਘ ਨਗਰ ਫਗਵਾੜਾ ਜ਼ਿਲ੍ਹਾ ਕਪੂਰਥਲਾ ਦੱਸਿਆ। ਜਦੋਂ ਪੁਲਿਸ ਪਾਰਟੀ ਵੱਲੋਂ ਉਕਤ ਨੌਜਵਾਨ ਕੋਲੋਂ ਮਿਲੇ ਲਿਫਾਫੇ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਇਕਵੰਜਾ ਗ੍ਰਾਮ ਹੈਰੋਇਨ ਬਰਾਮਦ ਹੋਈ। ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਉਕਤ ਨੌਜਵਾਨ ਖਿਲਾਫ ਪਹਿਲਾਂ ਵੀ ਨਸ਼ੇ ਅਤੇ ਚੋਰੀ ਦਾ ਮਾਮਲਾ ਦਰਜ ਹੈ। ਪੁਲਿਸ ਵੱਲੋਂ ਮੁਲਜ਼ਮ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਦੀ ਮੰਗ ਕੀਤੀ ਜਾਵੇਗੀ, ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਮੁਲਜ਼ਮ ਕਿੱਥੋਂ ਨਸ਼ਾ ਲਿਆ ਕੇ ਕਿੱਥੇ-ਕਿੱਥੇ ਸਪਲਾਈ ਕਰਦਾ ਹੈ। ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਇਸ ਸੰਬੰਧ ਵਿੱਚ ਨੌਜਵਾਨ ਨੂੰ ਗ੍ਰਿਫਤਾਰ ਕੀਤਾ।
ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤ ਦੇ ਮੁਤਾਬਕ ਚਲਾਈ ਹੋਈ ਮੁਹਿੰਮ ਨਸ਼ੇ ਪ੍ਰਤੀ, ਉਸ ਸੰਬੰਧ ਵਿੱਚ ਐਸਆਈ ਜਗਦੀਸ਼ ਕੁਮਾਰ ਸਮੇਤ ਪੁਲਿਸ ਪਾਰਟੀ ਇਹਨਾਂ ਨੇ ਨਾਕਾ ਲਾਇਆ ਸੀ ਇੱਥੇ ਨਹਿਰ ਦੇ ਉੱਪਰ ਹੁਸ਼ਿਆਰਪੁਰ ਰੋਡ ਦੇ ਉੱਤੇ, ਤੇ ਇੱਕ ਨੌਜਵਾਨ ਜਿਹੜਾ ਸੀ ਉਹ ਆ ਰਿਹਾ ਸੀਗਾ। ਉਹ ਸ਼ੱਕ ਦੀ ਬੁਨਿਆਦ 'ਤੇ ਉਹਨੂੰ ਜਿਹੜਾ ਕਾਬੂ ਕੀਤਾ। ਪੁਲਿਸ ਪਾਰਟੀ ਨੇ ਦੇਖ ਕੇ ਉਹ ਪਿੱਛੇ ਨੂੰ ਖਿਸਕਣ ਲੱਗਾ ਸੀਗਾ। ਉਹਦਾ ਨਾਮ ਪੁੱਛ ਪੁੱਛਿਆ, ਉਸਨੇ ਆਪਣਾ ਨਾਮ ਪ੍ਰਦੀਪ ਕੁਮਾਰ son of Kanhaiya, Hoshiarpur road Phagwara, S B S Nagar ਦੱਸਿਆ, ਤੇ ਜਿਸ ਦੇ ਹੱਥ ਵਿੱਚ ਜਿਹੜਾ ਇੱਕ ਮੋਮੀ ਲਿਫਾਫਾ ਸੀ ਵਾਈਟ ਰੰਗ ਦਾ, ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚ ਜਿਹੜੀ ਸੀ ਹੈਰੋਇਨ ਬਰਾਮਦ ਹੋਈ।
ਤੇ ਕੀ ਇਸ ਤੋਂ ਪਹਿਲਾਂ ਵੀ ਅਹ, ਤੇ ਪਰਚੇ ਦਰਜ ਹੈ ਕੋਈ?
ਇਸ ਤੋਂ ਪਹਿਲਾਂ ਇਹਦੇ ਖਿਲਾਫ ਮੁਕੱਦਮਾ ਦਰਜ ਹੈ।
ਸਰ, ਇਹ ਖੁਦ ਵੇਚ ਖਾਂਦਾ ਹੈ ਕਿ ਵੇਚਦਾ ਹੈ ਜੀ?
ਇਹ ਵੇਚਦਾ ਜੀ।
ਤੇ ਹੋਰ ਕੋਈ ਮਾਮਲੇ ਦਰਜ ਹੈ ਤੇ?
ਇਹ ਤੇ ਐਨਡੀਐਸ ਐਨਡੀਪੀਐਸ ਐਕਟ ਦਾ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਚੋਰੀ ਦਾ ਵੀ ਮੁਕੱਦਮਾ ਦਰਜ ਹੈ।
ਐਸਐਚਓ ਸਾਹਿਬ, ਇਹ ਕਿਹੜੀ ਜਗ੍ਹਾ ਜਾ ਕੇ ਵੇਚਦਾ ਹੈ, ਸਾਹਮਣੇ ਆਇਆ ਕੁਛ?
ਇਹ ਕਿਹੜੀ ਜਗ੍ਹਾ ਤੇ, ਇਹ ਅਜੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਬਾਅਦ ਤੁਹਾਨੂੰ ਦੱਸਿਆ ਜਾਊਗਾ। ਫਿਲਹਾਲ ਇਹਨੂੰ ਅਸੀਂ ਅਰੈਸਟ
ਤੇ ਕੀ ਇਹਦਾ ਕੋਈ ਰਿਮਾਂਡ ਵਗੈਰਾ ਹਾਸਲ ਕੀਤਾ ਜੀ?
ਇਹਨੂੰ ਅੱਜ ਹੀ ਇਹਨੂੰ ਜਿਹੜਾ ਅਰੈਸਟ ਕੀਤਾ ਗਿਆ, ਕੱਲ੍ਹ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਤੇ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦਾ, ਸਾਹਮਣੇ ਆਇਆ ਕੁਛ?
ਇੰਨਾ ਪਤਾ ਵੀ ਅੰਮ੍ਰਿਤਸਰ ਤੋਂ ਲੈ ਕੇ ਆਉਂਦਾ ਵੀ, ਉਹ ਕਲੀਅਰ ਨਹੀਂ ਕਰ ਰਿਹਾ ਵੀ ਕਿੱਥੋਂ ਲੈ ਕੇ ਆਉਂਦਾ, ਲਿਆਂਦਾ ਅੰਮ੍ਰਿਤਸਰ ਤੋਂ।
ਇਹ ਕਿਸ ਚੀਜ਼ ਤੇ ਸੀ ਜੀ?
ਬਾਈ ਬੱਸ।
ਬਾਈ
ਪਿੱਛੋਂ ਬਾਈ ਬੱਸ ਆ, ਲੇਕਿਨ ਅਸੀਂ ਇਹਨੂੰ ਜਿਹੜਾ ਫੜਿਆ ਇਹ ਫੁੱਟ- ਅ, ਅ, ਪੈਡਲ ਆ ਰਿਹਾ ਸੀ।
ਤੇ ਕੀ ਮਾਮਲਾ ਦਰਜ ਕੀਤਾ ਜੀ?
ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ ਜਿਹਦੇ ਖਿਲਾਫ।